ਹੋਰ ਫਿਰ ਲੇਡੀਜ਼, ਮਿਲਦੇ ਆ ਤੁਹਾਨੂੰ ਥੋੜੇ ਦਿਨਾਂ 'ਚ, ਠੀਕ ਆ? ਵੈਰੀ ਗੁੱਡ ਰਿਸਪੌਂਸ ਇਦਾਂ ਹੀ ਦੇ। ਸੇਵਕਾ ਤੂੰ ਖਬੋਦਾ ਸੀ। ਹੋਰ ਤਾਂ ਮੈਨੂੰ ਕੁਛ ਨਹੀਂ ਪਤਾ, ਪਰ ਇਹਨੇ ਬਗਲੇ ਸਾਰੇ ਮਿੱਟੀ ਨਾਲ ਲਵੇੜਦੇ ਨੇ ਅੱਜ। ਉਹ ਭੱਜ ਗਈ, ਉਹ ਉਹ ਅੱਗੇ ਲਾ ਕੇ ਭੱਜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੋਰ ਫਿਰ ਲੇਡੀਜ਼, ਮਿਲਦੇ ਆ ਤੁਹਾਨੂੰ ਥੋੜੇ ਦਿਨਾਂ 'ਚ, ਠੀਕ ਆ? ਵੈਰੀ ਗੁੱਡ ਰਿਸਪੌਂਸ ਇਦਾਂ ਹੀ ਦੇਣਾ, ਵੈਰੀ ਗੁੱਡ। ਇਹ ਸੇਵਕਾ ਰਵਿੰਦਰ ਹੋਣੀ ਨੇ, ਇਹਨੇ ਲੈ ਜਾਣਾ ਹੀ ਕੱਢ ਕੇ। ਉਹ ਤੇਰੇ ਆਵੇਂ ਖਬੋ ਖਬੂ ਕੇ। ਆ ਚਾਹ ਪੀ ਲੈ, ਆ ਜਾ, ਆਇਆ ਚਾਹ ਪੀ ਲੈ। ਓਏ ਵੇਖੀ ਤੂੰ ਗਿਆ ਲੈ, ਆ ਕੀ ਯਾਰ ਚ ਗਿਆ ਲੈ। ਦੱਸ ਹੁਣ ਜਿੱਥੇ ਮਰਜ਼ੀ ਲੈ ਜਾ, ਉਹ ਕਹਿੰਦਾ ਹੋਣਾ। ਜੈਕ ਤਾਂ ਉਹਨੇ ਆਪ ਚੱਕਿਆ ਕੱਢਣ ਲਈ, ਤੈਨੂੰ ਕੀ ਪਤਾ ਕਹਾਣੀਆਂ ਦਾ। ਇਹ ਕੱਲਾ ਹੀ ਕੱਲਾ ਹੀ ਮਗਨ ਹੋਇਆ ਵਿਆਹ। ਇਹ ਕਹਿੰਦਾ ਨਾਲ ਦੀਆਂ ਵੱਢੀਆਂ, ਮੈਂ ਨਾਲ ਦੀਆਂ ਨਵੇੜੀਆਂ ਵਾ। ਹੱਸਦਾ ਹੀ ਖਬੋ ਖਬੂ ਕੇ ਉਹ ਨਿਕਲ ਗਿਆ ਈ ਵੇ। ਆ ਕੀ ਕਹਿੰਦਾ, ਆ ਕਹਿੰਦਾ ਆ, ਦੱਸੀ ਇਹਨੂੰ ਮਾੜਾ ਜਿਹਾ। ਇਹਦਾ ਹੋਰ ਤਾਂ ਮੈਨੂੰ ਕੁਛ ਨਹੀਂ ਪਤਾ, ਪਰ ਇਹਨੇ ਬਗਲੇ ਸਾਰੇ ਮਿੱਟੀ ਨਾਲ ਲਵੇੜਦੇ ਨੇ ਅੱਜ। ਉਹ ਭੱਜ ਗਈ, ਉਹ ਉਹ ਅੱਗੇ ਲਾ ਕੇ ਭੱਜ ਗਏ ਹੁਣ। ਉਹ ਇਹਦਾ ਢੂਆ ਮਾਰ, ਇਹਨੇ ਘਟਾ ਹੀ ਪਾਈ ਜਾਣਾ। ਉਧਰ ਜਾਓ ਝੋਨੇ 'ਚ, ਜਾਓ ਝੋਨੇ 'ਚ ਲੱਗੋ। ਇਹਨਾਂ ਹੁਣ ਘਟਾ ਹੀ ਪਾਏਗਾ ਉੱਤੇ। ਇਹ ਚਿੱਟੇ ਤੋਂ ਕਾਲੇ ਹੋ ਕੇ ਨਿਕਲਣਗੇ ਵਿੱਚੋਂ ਬਾਹਰ ਅੱਜ ਸਾਰੇ ਹੀ। ਓਏ ਬਗਲੇ ਨਾ ਕਸਮੇਲੇ ਜੇ ਕਰਦੀ ਕਿਤੇ, ਉਹ ਮਿੱਟੀ ਨਾਲ ਲਿਬੜੇ ਤੁਰੇ ਜਾਂਦੇ ਹੌਲੀ ਹੌਲੀ। ਲਓ ਵੀ ਫਾਈਨਲੀ ਵਨ ਵਰਕ ਡਨ ਹੈ, ਡਨ ਆ, ਸਮਾਪਤੀ ਹੋ ਗਈ। ਰਾਤ ਦੇ ਕਿੰਨੇ ਹੋਇਆ ਜੇ ਹੈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।